ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਸ਼ੁਰੂ ਕਰਾਂਗੇ। ਇਹ ਆਪਾਂ ਅਚਾਰ ਪਾਇਆ ਸੀ, ਇਹਨੂੰ 3-4 ਸਾਲ ਹੋ ਗਏ ਆ ਨਿੰਬੂ ਦੇ ਅਚਾਰ ਨੂੰ। 4 ਸਾਲਾਂ ਦਾ ਅਚਾਰ ਆ ਤੇ ਦੇਖੋ ਖਰਾਬ ਬਿਲਕੁਲ ਨਹੀਂ ਹੋਇਆ। ਇਹ ਹੁਣ ਬਹੁਤ ਪੁਰਾਣਾ ਹੋ ਗਿਆ ਤੇ ਥੋੜਾ ਜਿਹਾ ਮਸਾਲੇ ਜ਼ਿਆਦਾ ਪੈਣ ਕਾਰਨ ਇਹ ਕਾਲਾ ਹੋ ਗਿਆ। ਇਹਨੂੰ ਹੁਣ ਆਪਾਂ ਸੁਕਾਵਾਂਗੇ, ਇਹਦਾ ਆਪਾਂ ਚੂਰਨ ਬਣਾਵਾਂਗੇ। ਸੁਕਾ ਕੇ ਇਹਨੂੰ ਆਪਾਂ ਇੱਕ ਭਾਂਡੇ 'ਚ ਕੱਢ ਕੇ ਇਹਦੇ ਵਿੱਚ ਆਪਾਂ ਪਾ ਲਾਂਗੇ ਖੁੱਲ੍ਹੇ ਭਾਂਡੇ 'ਚ। ਇਹਨੂੰ ਸੁਕਾਵਾਂਗੇ ਆਪਾਂ ਚੰਗੀ ਤਰ੍ਹਾਂ, ਦੋ ਤਿੰਨ ਧੁੱਪਾਂ ਲੱਗਣਗੀਆਂ ਤੇ ਫਿਰ ਇਹਦਾ ਆਪਾਂ ਚੂਰਨ ਤਿਆਰ ਕਰਾਂਗੇ। ਚੂਰਨ ਬਹੁਤ ਵਧੀਆ ਬਣਦਾ ਇਹਦਾ। ਤੇ ਅਚਾਰ ਆਪਾਂ ਹੁਣ ਨਿੰਬੂ ਦਾ ਨਵਾਂ ਪਾਵਾਂਗੇ, ਇਹਦਾ ਆਪਾਂ ਚੂਰਨ ਬਣਾ ਲੈਨੇ ਆਂ। ਆਪਾਂ ਇਹ ਵੇਸਟ ਨਹੀਂ ਜਾਣ ਦੇਣਾ। ਇਸ ਤਰ੍ਹਾਂ ਇਹ ਸੁੱਕ ਜੂਗਾ ਤੇ ਫਿਰ ਆਪਾਂ ਇਹਦਾ ਅਚਾਰ ਤਿਆਰ ਕਰ ਲਾਂਗੇ। ਆਹ ਲਓ ਜੀ, ਅਚਾਰ ਆਪਾਂ ਖੁੱਲ੍ਹੇ ਭਾਂਡੇ 'ਚ ਕੱਢ ਲਿਆ ਵਾ। ਇਹਨੂੰ ਹੁਣ ਆਪਾਂ ਸੁਕਾਵਾਂਗੇ। ਦੇਖੋ ਇਹਦੇ ਵਿੱਚ ਮਸਾਲੇ ਕਿੰਨੇ ਆ। ਇਹਦੇ ਚੂਰਨ ਵਾਲੇ ਸਾਰੇ ਮਸਾਲੇ ਆਪਾਂ ਇਹਦੇ ਵਿੱਚ ਬਹੁਤ ਜ਼ਿਆਦਾ ਪਾਏ ਆ। ਇਹ ਹੁਣ ਆਪਾਂ ਇਹਦਾ ਬਣਾ ਲਾਂਗੇ ਚੂਰਨ। ਇਹ ਚੂਰਨ ਵਧੀਆ, ਇੰਨਾ ਵਧੀਆ ਬਣਦਾ ਵਾ। ਪੁਰਾਣਾ 4 ਸਾਲ ਪੁਰਾਣਾ ਅਚਾਰ ਆ, ਇਹਦਾ ਚੂਰਨ ਬਹੁਤ ਵਧੀਆ ਬਣੂਗਾ। ਤੇ ਜਿੱਦਣ ਬਣਾਇਆ ਤੁਹਾਨੂੰ ਮਿਲਾਂਗੇ। ਇਹਨੂੰ ਹੁਣ ਆਪਾਂ ਪਾ ਦਿੰਨੇ ਆ ਧੁੱਪੇ। ਚਲੋ ਜੀ, ਆਪਾਂ ਅਚਾਰ ਧੁੱਪੇ ਪਾਤਾ ਵਾ, ਇਹ ਹੁਣ ਸੁੱਕ ਜੂਗਾ ਤੇ ਫੇਰ ਆਪਾਂ ਮਿਲਾਂਗੇ। ਆਹ ਲਓ ਜੀ, ਜਿਹੜੇ ਆਪਾਂ ਨਿੰਬੂ ਦਾ ਅਚਾਰ ਆਪਣਾ ਪੁਰਾਣਾ ਸੀ, ਆਪਾਂ ਸੁੱਕਣੇ ਪਾਇਆ ਤੇ ਸੁੱਕ ਕੇ ਵੇਖੋ ਇਦਾਂ ਦਾ ਹੋ ਗਿਆ। ਆਪਾਂ ਛੋਟੇ ਛੋਟੇ ਟੁਕੜਿਆਂ 'ਚ ਕੱਟ ਕੇ ਵੀ ਇਹਨੂੰ ਸੁਕਾ ਲਿਆ ਤੇ ਇਹ ਹੁਣ ਬਿਲਕੁਲ ਸੁੱਕ ਚੁੱਕਾ ਵਾ। ਤੇ ਇਹਨੂੰ ਹੁਣ ਆਪਾਂ ਗ੍ਰਾਈਂਡ ਕਰਾਂਗੇ। ਵੇਖਦੇ ਹਾਂ ਆਪਾਂ ਕੂੰਡੇ 'ਚ ਗ੍ਰਾਈਂਡ ਕਰਕੇ, ਜੇ ਕੂੰਡੇ 'ਚ ਹੋ ਗਿਆ ਕੂੰਡੇ 'ਚ, ਨਹੀਂ ਤੇ ਆਪਾਂ ਗ੍ਰਾਈਂਡਰ ਦੀ ਮਦਦ ਨਾਲ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਇਹ ਇੱਕ ਪਾਊਡਰ ਬਣ ਜਾਊਗਾ ਤੇ ਇਹ ਪਾਊਡਰ ਬਹੁਤ ਹੀ ਵਧੀਆ ਵਾ ਤੇ ਗੁਣਕਾਰੀ ਹੈ। ਇਹਨੂੰ ਆਪਾਂ ਚਾਟ ਮਸਾਲਾ ਇਹਦਾ ਬਣਾਵਾਂਗੇ ਤੇ ਚਾਟ ਮਸਾਲੇ ਦੀ ਥਾਂ ਤੇ ਆਪਾਂ ਇਹਨੂੰ ਵਰਤਾਂਗੇ ਅੰਬਚੂਰ ਦੀ ਥਾਂ ਤੇ। ਇਹ ਬਹੁਤ ਇੱਕ ਇਹਦੇ ਵਿੱਚ 12-13 ਮਸਾਲੇ ਆ। ਇੱਕ ਇਹਦੇ ਵਿੱਚ ਨਿੰਬੂ ਆਪਾਂ ਸੁਕਾਇਆ ਵਾ। ਇਹ ਚੂਰਨ ਵੀ, ਚੂਰਨ ਦੀ ਜਗ੍ਹਾ ਵੀ ਤੁਸੀਂ ਖਾ ਸਕਦੇ ਹੋ ਤੇ ਇਹਨੂੰ ਆਪਾਂ ਹਰ ਪਰੌਂਠੇ ਦੇ ਵਿੱਚ, ਹਰ ਸਬਜ਼ੀ ਦੇ ਵਿੱਚ, ਜਿਹੜੀ ਮਤਲਬ ਆਪਾਂ ਚਟਪਟੀ ਬਣਾਉਣੀ ਹੋਵੇ ਤੇ ਉਹਦੇ ਵਿੱਚ ਆਪਾਂ ਪਾ ਸਕਦੇ ਹਾਂ। ਜਿਸ ਤਰ੍ਹਾਂ ਆਪਾਂ ਕਰੇਲੇ ਬਣਾਉਣੇ ਆ, ਭਿੰਡੀਆਂ, ਸ਼ਿਮਲਾ ਮਿਰਚਾਂ, ਇਹਦੇ ਵਿੱਚ ਆਪਾਂ ਇਹ ਆਲੂ ਪਰੌਂਠੇ ਦੇ ਵਿੱਚ, ਗੋਭੀ ਪਰੌਂਠੇ ਦੇ ਵਿੱਚ ਵੀ ਆਪਾਂ ਇਹਨੂੰ ਵਰਤ ਸਕਦੇ ਹਾਂ ਚਾਟ ਮਸਾਲੇ ਦੀ ਥਾਂ ਤੇ। ਇਹ ਆਪਾਂ ਆਪਣੇ ਹੱਥੀਂ ਤਿਆਰ ਕਰਾਂਗੇ।
ਪਹਿਲਾਂ ਆਪਾਂ ਇਹਨੂੰ ਸੁਕਾਇਆ, ਆਪਾਂ ਅਚਾਰ ਨਵਾਂ ਪਾ ਲਿਆ ਤੇ ਆਪਣਾ ਪੁਰਾਣਾ ਅਚਾਰ ਥੋੜ੍ਹਾ ਜਿਹਾ ਕਾਲਾ ਹੋਣ ਕਰਕੇ ਬੱਚੇ ਖਾਂਦੇ ਨਹੀਂ ਸੀ ਤੇ ਆਪਾਂ ਇਹਨੂੰ ਸੁਕਾ ਲਿਆ। ਇਹ ਹੁਣ ਸੁਕਾ ਕੇ ਆਪਣਾ ਇਸ ਤਰ੍ਹਾਂ ਦਾ ਹੋ ਗਿਆ ਵਾ। ਇਹਨੂੰ ਹੁਣ ਆਪਾਂ ਆ ਜਾਓ ਗ੍ਰਾਈਂਡ ਕਰਦੇ ਆਂ। ਤੇ ਗ੍ਰਾਈਂਡ ਆਪਾਂ ਪਹਿਲਾਂ ਕੁੰਡੇ 'ਚ ਕਰਾਂਗੇ। ਆਪਾਂ ਨੂੰ ਪਤਾ ਆਪਾਂ ਕੁੰਡੇ 'ਚ ਕਰਦੇ ਆਂ, ਤੇ ਜੇ ਨਾ ਕੁੰਡੇ 'ਚ ਹੋਇਆ, ਥੋੜ੍ਹਾ ਸਖਤ ਇਹਦੀ ਛਿੱਲ, ਤੇ ਫਿਰ ਆਪਾਂ ਇਹਨੂੰ ਗ੍ਰਾਈਂਡਰ ਦੀ ਮਦਦ ਨਾਲ ਗ੍ਰਾਈਂਡ ਕਰਾਂਗੇ। ਹੁਣ ਆਪਾਂ ਕੁੰਡਾ ਤੇ ਆਹ ਡੰਡਾ ਲੈ ਲਿਆ ਵਾ ਨਿੰਮ ਦਾ। ਨਿੰਮ ਦਾ ਵੀ ਅਸਰ ਆਪਣੇ ਚਾਟ ਮਸਾਲੇ ਵਿੱਚ ਹੋਊਗਾ। ਤੇ ਇਹਨੂੰ ਆਪਾਂ ਹੁਣ ਗ੍ਰਾਈਂਡ ਕਰਦੇ ਹਾਂ, ਥੋੜ੍ਹਾ ਥੋੜ੍ਹਾ ਪਾ ਕੇ ਵੇਖਦੇ ਹਾਂ ਕੁੰਡੇ 'ਚ ਹੁੰਦਾ ਕਿ ਨਹੀਂ। ਪੀਸ ਜਾਣਾ, ਮੈਨੂੰ ਲੱਗਦਾ ਪੀਸ ਹੀ ਜਾਂਦਾ ਵਾ। ਇਹ ਚਾਟ ਮਸਾਲਾ ਆਪਾਂ ਕੁੰਡੇ ਵਿੱਚ ਗ੍ਰਾਈਂਡ ਕਰ ਲਿਆ ਤੇ ਉਹ ਵੇਖੋ ਆਪਾਂ ਛਾਣ ਕੇ ਕੱਢ ਲਿਆ ਵਾ। ਇਸੇ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਗ੍ਰਾਈਂਡ ਕਰਕੇ ਛਾਣ ਛਾਣ ਕੇ ਕੱਢ ਲਾਂਗੇ ਤੇ ਇਹ ਵਧੀਆ ਚਾਟ ਮਸਾਲਾ ਬਣ ਜੂਗਾ। ਆ ਲਓ ਜੀ, ਚਾਟ ਮਸਾਲਾ ਆਪਣਾ ਬਣ ਕੇ ਤਿਆਰ ਆ। ਵੇਖੋ ਕਿੱਡਾ ਸੋਹਣੀ ਇਹਦੀ ਰੰਗਤ ਆਈ ਆ। ਇਹਦੇ ਵਿੱਚ 12, 13, 14 ਮਸਾਲੇ ਹੋਣਗੇ ਜਿਹੜੇ ਆਪਾਂ ਪਾਏ ਆ, ਸੌਂਫ, ਜਵੈਣ, ਲੌਂਗ, ਇਲਾਚੀਆਂ, ਸਾਰੇ ਤਾਂ ਹੁਣ ਆਪਾਂ ਗਿਣਨੇ ਨਹੀਂ ਗੇ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਚਾਟ ਮਸਾਲਾ ਤੁਹਾਨੂੰ ਚੰਗਾ ਲੱਗਾ ਤੇ ਵੀਡੀਓ ਲਾਈਕ, ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।